ਜਿਹੜੇ ਭਾਈ ਜੀਵਨ ਸਿੰਘ ਜੀ ਨੇ, ਮੈਨੂੰ ਲੱਗਦਾ ਕਿ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਤੇ ਉਹਨਾਂ ਦੇ ਜਿਹੜੀ ਭੂਮਿਕਾ ਜਾਂ ਉਹਨਾਂ ਦੀ ਇੱਕ ਸ਼ਖਸੀਅਤ ਆ, ਉਹਨੂੰ ਛੁਟਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇੱਦਾਂ ਦੇ ਵਿਵਾਦਾਂ 'ਚ ਪੈ ਕੇ।
ਕੀ ਕਾਰਨ ਕੀ ਸਮਝਦੇ ਹੋ? ਕਿ ਪਿਛਲੀ ਸਾਜ਼ਿਸ਼ ਸਮਝਦੇ ਹੋ ਇਹਦੇ ਪਿਛਲੇ, ਕਿ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਇੱਕ ਝੋਲਾ ਪਾਇਆ ਜਾ ਰਿਹਾ, ਇਹ ਕਿਉਂ ਹੋ ਰਿਹਾ ਸਾਰਾ ਕੁਝ? ਪਿਛਲੇ ਲਗਭਗ ਮੈਨੂੰ ਲੱਗਦਾ ਕਿ ਕੁਝ ਹੀ ਜੇ ਕਹਿ ਲਿਆ ਜਾਵੇ ਇੱਕ ਦਹਾਕੇ ਦੇ ਅੰਦਰ ਅੰਦਰ ਹੀ ਇਹ ਸਾਰਾ ਕੁਝ ਜ਼ਿਆਦਾ ਪ੍ਰਚਾਰਨਾ ਸ਼ੁਰੂ ਹੋਇਆ, ਉਦੋਂ ਪਹਿਲਾਂ ਤਾਂ ਅਜਿਹਾ ਕੋਈ ਹੈ ਨਹੀਂ ਸੀ ਗੱਲਬਾਤ ਬਹੁਤ।
ਦੇਖੋ, ਅੱਜ ਤੋਂ 15-20 ਸਾਲ ਪਹਿਲਾਂ ਸਾਰੇ ਸਾਡੇ ਸ਼ਹੀਦ ਮੁਰੀਦ ਆ ਜਿਹੜੇ 18ਵੀਂ ਸਦੀ ਦੇ, 17ਵੀਂ ਸਦੀ ਦੇ, 19ਵੀਂ ਸਦੀ ਦੇ, 20ਵੀਂ ਸਦੀ ਦੇ, ਅਸੀਂ ਉਹਨਾਂ ਨੂੰ ਸਿਰਫ ਇੱਕ ਖਾਲਸਾ ਰੂਪ ਕਰਕੇ ਜਾਣਦੇ ਸੀ।
ਹਾਂ।
ਕੁਝ ਸਾਲਾਂ ਤੋਂ ਬਾਬਾ ਬੰਦਾ ਬੈਰਾਗੀ ਕਿਵੇਂ ਬਣ ਗਿਆ, ਭਾਈ ਮਤੀਦਾਸ ਸਤੀਦਾਸ ਬ੍ਰਾਹਮਣ ਕਿਵੇਂ ਬਣ ਗਿਆ, ਬਾਬਾ ਜੀਵਨ ਸਿੰਘ ਰੰਗਰੇਟਾ ਕਿਵੇਂ ਬਣ ਗਿਆ, ਭਾਈ ਸੰਗਤ ਸਿੰਘ ਰਵਿਦਾਸੀਆ ਕਿਵੇਂ ਬਣ ਗਿਆ?
ਹੂੰ ਹੂੰ ਹੂੰ
ਗੁਰੂ ਸਾਹਿਬ ਨੇ ਤੇ ਇਹਨਾਂ ਚੀਜ਼ਾਂ ਚੋਂ ਕੱਢਿਆ ਸੀ।
ਬਿਲਕੁਲ ਠੀਕ।
ਇਹ ਤੇ ਗੁਰੂ ਸਾਹਿਬ ਨੇ ਚਾਰਾਂ ਵਰਣਾਂ ਦਾ ਇੱਕੋ ਵਰਣ ਬਣਾਇਆ ਸੀਗਾ।
ਹੂੰ
ਸੋ ਇਹ ਖਾਲਸਾ ਪੰਥ ਦੀ ਤੇ ਰਵਾਇਤ ਨਹੀਂ ਆ ਤੇ ਨਾ ਹੀ ਖਾਲਸੇ ਦਾ ਅਮਲ ਆ।
ਹੂੰ
ਤੇ ਇਹ ਲਿਹਾਜ਼ਾ ਇਹ ਜਿਹੜਾ ਇਹਦੇ ਪਿੱਛੇ ਇੱਕ ਵੱਡੀਆਂ ਤਾਕਤਾਂ ਨੇ ਜਿਹੜੀਆਂ ਸਿੱਖ ਪੰਥ ਦੇ ਵਿੱਚ ਵੰਡੀਆਂ ਪਾਉਣ ਦੇ ਲਈ ਉਹ ਇਹੋ ਜਿਹੀਆਂ ਸਾਜ਼ਿਸ਼ਾਂ ਕਰਕੇ ਸਾਡੇ ਖਾਲਸਾ ਪੰਥ ਦੇ ਵੱਖ-ਵੱਖ ਅੰਗਾਂ ਨੂੰ ਤੋੜਨ ਲਈ ਇਹ ਜਾਤੀਵਾਦ ਦਾ ਇੱਕ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੀਆਂ।
ਹੂੰ।